ਅੱਜ ਦੀ ਵੀਡੀਓ ਨਾ ਬੜਾ ਦੁਖੀ ਹੋ ਕੇ ਅਪਲੋਡ ਕਰਨ ਡਿਆ ਮੈਂ। ਜਦੋਂ ਯਾਰ ਮੈਂ ਨਾੜ ਨੂੰ ਅੱਗ ਨਹੀਂ ਲਾਉਂਦਾ, ਚਾਹੇ ਝੋਨੇ ਦਾ ਹੋਵੇ, ਚਾਹੇ ਕਣਕ ਦਾ ਹੋਵੇ, ਮੈਂ ਕਦੀ ਨਾੜ ਨੂੰ ਅੱਗ ਨਹੀਂ ਲਾਉਂਦਾ। ਬਾਈ, ਕਿਸੇ ਨੂੰ ਕੀ ਤਕਲੀਫ ਯਾਰ, ਤੁਸੀਂ ਸਾਰਾ ਨਾੜ ਮੇਰਾ ਸਾੜ ਘੱਤਿਆ ਅੱਗ ਲਾ ਕੇ, ਜਿਹਦੇ ਵਿੱਚ ਨਿੱਕੇ ਨਿੱਕੇ ਬੂਟੇ ਸਾਰੇ ਮੱਚ ਗਏ। ਆਹ ਸਬਜ਼ੀ ਲਾਈ ਹੋਈ ਸੀ ਮੈਂ, ਭਿੰਡੀਆਂ ਸਾਰੀਆਂ ਸੜ ਗਈਆਂ ਯਾਰ। ਨਿੱਕੇ ਨਿੱਕੇ ਬੂਟੇ ਤਿਆਰ ਕੀਤੇ ਸੀ ਮੈਂ। ਆਹ ਜਿਵੇਂ ਨਿੰਬੂਆਂ ਦਾ ਬੂਟਾ ਸੀ, ਐਰਕੀ ਬਹੁਤ ਜ਼ਿਆਦਾ ਫਲ ਲੱਗਾ ਸੀ ਇਹਨੂੰ, ਸਾਰਾ ਮਚਾ ਤਾ ਯਾਰ। ਇਹਦੇ ਨਾਲ ਹੋਰ ਵੀ ਬੂਟੇ ਸੀ ਜੋ ਵੱਡੇ ਦਰਖਤ ਸੀ, ਆਹ ਦੇਖੋ, ਉਹ ਵੀ ਸਾਰੇ ਮੱਚ ਗਏ ਯਾਰ। ਜਦੋਂ ਮੈਂ ਨਹੀਂ ਲਾਉਂਦਾ ਅੱਗ, ਤੇ ਬਾਈ ਤੁਹਾਨੂੰ ਕੀ ਤਕਲੀਫ ਸੀ, ਤੁਸੀਂ ਸਾਰੇ ਨਾੜ ਨੂੰ ਅੱਗ ਲਾ ਤੀ। ਆਹ ਦੇਖੋ ਯਾਰ, ਸਾਰੇ ਬੂਟੇ ਮਚਾ ਘੱਤੇ। ਆਹ ਦੇਖਿਓ, ਨਿੱਕੇ ਨਿੱਕੇ ਬੂਟੇ ਮੈਂ ਕਿੰਨੇ ਲਾਏ ਹੋਏ ਸੀ, ਉਹ ਸਾਰੇ ਮਚਾ ਤੇ ਯਾਰ। ਮੈਂ ਪੈਲੀ ਵੀ ਠੇਕੇ ਦੇਣਾ ਨਾ, ਮੈਂ ਪਹਿਲਾਂ ਉਹਨਾਂ ਨਾਲ ਗੱਲ ਕਰ ਲੈਣਾ ਕਿ ਬਈ ਮੈਨੂੰ 2000 ਘੱਟ ਦੇ ਦਿਓ, ਪਰ ਮੇਰੀ ਪੈਲੀ ਵਿੱਚ ਅੱਗ ਨਾ ਲਾਇਓ, ਨਾੜ ਨਾ ਸਾੜਿਓ। ਉਹ ਸਾੜਦੇ ਵੀ ਨਹੀਂ, ਮੇਰੇ ਠੇਕੇ ਵਾਲਿਆਂ ਕਦੀ ਨਾੜ ਨਹੀਂ ਸਾੜਿਆ, ਉਹ ਉੱਦਾਂ ਹੀ ਪੈਲੀ ਵਾਹੁੰਦੇ। ਪਰ ਆਹ ਪਤਾ ਨਹੀਂ ਕਿਸੇ ਨੂੰ ਕੀ ਤਕਲੀਫ ਸੀ, ਉਹਨੇ ਅੱਗ ਲਾ ਕੇ ਸਾਰਾ ਹੀ ਨਾੜ ਸਾੜਤਾ, ਜਿਹਦੇ ਨਾਲ ਆਹ ਸੜਕ ਦੇ ਕੰਢੇ ਤੇ ਜਿੰਨੇ ਬੂਟੇ ਲੱਗੇ ਸੀ ਸਾਰੇ ਮੱਚ ਗਏ। ਆਹ ਦੇਖੋ, ਸੜਕ ਦਾ ਆਹ ਪਾਸਾ ਸਾਰਾ ਸਾੜ ਕੇ ਰੱਖਤਾ ਯਾਰ। ਜਿਹੜਾ ਦੇਖਦਾ ਉਹ ਕਹਿੰਦਾ ਹੋਣਾ, ਵੀਰ ਤਾਂ ਇੰਨਾ ਵਾਤਾਵਰਨ ਪ੍ਰੇਮੀ ਬਣਦਾ ਤੇ ਆਪਦੀ ਪੈਲੀ 'ਚ ਅੱਗ ਲਾਈ ਬੈਠਾ। ਹੁਣ ਉਹਨੂੰ ਕੀ ਪਤਾ ਕਿ ਕਿਸੇ ਕੰਜਰ ਨੇ ਲਾਤੀ ਆ। ਆਹ ਨਿੱਕੇ ਨਿੱਕੇ ਪੰਛੀ, ਇਹਨਾਂ ਦਾ ਕੀ ਕਸੂਰ ਆ ਯਾਰ? ਇੰਨਾ ਪਾਪ ਲੈ ਕੇ ਕਿੱਥੇ ਜਾਓਗੇ ਯਾਰ?